ਤੇ ਇੱਕ ਅੱਜ ਬਾਰ ਐਸੋਸੀਏਸ਼ਨ ਮਲੋਟ ਵੱਲੋਂ ਇੱਕ ਬਹੁਤ ਹੀ ਅੱਛਾ ਪਲਾਨ ਕੀਤਾ ਗਿਆ, ਜਿਸ ਤਹਿਤ ਅਸੀਂ ਜੁਡੀਸ਼ੀਅਲ ਆਫੀਸਰਸ ਨੇ ਇੱਥੇ ਤੇ ਬਾਰ ਮੈਂਬਰਸ ਨੇ ਸਾਰਿਆਂ ਨੇ ਮਿਲ ਕੇ ਟਰੀ ਪਲਾਂਟੇਸ਼ਨ ਕੀਤੀ। ਔਰ ਇਹ ਅੱਜ ਦੇ ਸਮੇਂ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਚੀਜ਼ ਹੈ ਕਿ ਵੱਧ ਤੋਂ ਵੱਧ ਟਰੀ ਪਲਾਂਟੇਸ਼ਨ ਕੀਤੀ ਜਾਵੇ। ਜਿਵੇਂ ਆਪਾਂ ਦੇਖ ਰਹੇ ਹਾਂ ਕਿ ਇਨਫਰਾਸਟ੍ਰਕਚਰ ਵਧਣ ਲਈ ਜਿਹੜਾ ਜ਼ਰੂਰੀ ਵੀ ਹੈ ਆਪਣੀ ਡਿਵੈਲਪਮੈਂਟ ਦੇ ਲਈ, ਉਹਦੇ ਨਾਲ ਨਾਲ ਡੀਫੋਰੈਸਟੇਸ਼ਨ ਕੀਤੀ ਜਾ ਰਹੀ ਹੈ ਤੇ ਪੋਲਿਊਸ਼ਨ ਬਹੁਤ ਵੱਧ ਰਿਹਾ ਹੈ, ਆਕਸੀਜਨ ਦੀ ਉਹਦੇ ਨਾਲ ਕਮੀ ਵੀ ਹੋ ਜਾਂਦੀ ਹੈ। ਤੇ ਇਸ ਲਈ ਆਪਾਂ ਸਾਰਿਆਂ ਨੂੰ ਮਿਲ ਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿੰਨੇ ਵੱਧ ਤੋਂ ਵੱਧ ਰੁੱਖ ਆਪਾਂ ਪਲਾਂਟ ਕਰ ਸਕੀਏ। ਤੇ ਪਲਾਂਟ ਕਰਨਾ ਹੀ ਸਫੀਸ਼ੀਐਂਟ ਨਹੀਂ ਹੈ, ਉਹਨਾਂ ਦਾ ਧਿਆਨ ਰੱਖਣਾ ਤੇ ਤਾਂ ਕਿ ਉਹ ਵਧਣ ਫੁੱਲਣ, ਬੜੇ ਹੋਣ, ਤਾਂ ਹੀ ਆਪਣਾ ਜਿਹੜਾ ਇਹ ਮੰਤਵ ਹੈ ਪੂਰਾ ਹੋ ਸਕਦਾ। ਸਿਰਫ ਲਗਾ ਕੇ ਛੱਡ ਦੇਣਾ ਤੇ ਉਹਦੀ ਨਾ ਕੇਅਰ ਕਰੀਏ ਤੇ ਫਿਰ ਉਹ ਮੇਰੇ ਖਿਆਲ ਜ਼ਿਆਦਾ ਵਧਣ ਫੁੱਲਣਗੇ ਨਹੀਂ। ਤੇ ਇਹਨਾਂ ਇਹ ਸ਼ਬਦਾਂ ਦੇ ਨਾਲ ਮੇਰੀ ਸਾਰੇ ਬਾਰ ਮੈਂਬਰਸ ਨੂੰ, ਜਿੰਨੇ ਜਾਣੇ ਆਪਾਂ ਇੱਥੇ ਪ੍ਰੈਜ਼ੈਂਟ ਹੈ, ਅਪੀਲ ਹੈ ਕਿ ਜਿੰਨੇ ਵੀ ਰੁੱਖ ਲੱਗੇ ਹੋਏ ਆ ਇਹਨਾਂ ਦੀ ਧਿਆਨ ਰੱਖਣ ਤੇ ਪਲਾਂਟੇਸ਼ਨ ਦਾ ਵਾਟਰਿੰਗ ਵਗੈਰਾ ਪ੍ਰੋਪਰ ਹੋਵੇ ਔਰ ਜੋ ਵੀ ਇਹਨਾਂ ਦੀ ਗਰੋਥ ਲਈ ਜ਼ਰੂਰੀ ਹੈ ਉਹ ਸਾਰਾ ਕਰਦੇ ਰਹਿਣ ਤਾਂ ਕਿ ਇਹ ਵਧਣ। Thank you, thank you so.
ਦੇਖੋ, ਅੱਜ ਬਾਰ ਐਸੋਸੀਏਸ਼ਨ ਮਲੋਟ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਪਲਾਂਟੇਸ਼ਨ ਦਾ ਕੀਤਾ ਹੈ। ਅੱਜ ਅਸੀਂ ਦਰਖਤ ਲਾਏ ਨੇ। ਵੈਸੇ ਵੀ ਇਹ ਬਹੁਤ ਜ਼ਰੂਰੀ ਨੇ ਅੱਜ ਦੇ ਜ਼ਮਾਨੇ ਵਿੱਚ, ਜਿਸ ਤਰ੍ਹਾਂ ਗਲੋਬਲ ਵਾਰਮਿੰਗ ਹੋ ਰਹੀ ਹੈ, ਆਪਾਂ ਕੁਦਰਤ ਨਾਲ ਖਿਲਵਾੜ ਕਰ ਰਹੇ ਹਾਂ ਤੇ ਉਹਦੀਆਂ ਆਪੱਤੀਆਂ ਆਪਾਂ ਨੂੰ ਭੁਗਤਣੀਆਂ ਵੀ ਪੈਂਦੀਆਂ। ਕਦੀ ਕਿਤੇ ਹੜ੍ਹ ਆ ਜਾਂਦੇ ਆ, ਕਦੀ ਕਿਤੇ ਕੋਈ ਨੁਕਸਾਨ ਹੁੰਦਾ ਹੈ। ਇਹਨਾਂ ਚੀਜ਼ਾਂ ਕਰਕੇ ਆਪਾਂ ਅਗਰ ਜਿੰਨੇ ਵੱਧ ਤੋਂ ਵੱਧ ਦਰਖਤ ਲਾਵਾਂਗੇ, ਉਸ ਨਾਲ ਆਪਾਂ ਨੂੰ ਫਾਇਦਾ ਹੈ ਕਿ ਆਪਣੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਐਨਵਾਇਰਮੈਂਟ ਲਈ ਬਹੁਤ ਅੱਛਾ ਰਹੇਗਾ। ਤੇ ਇਹਦੇ ਲਈ ਆਪਾਂ ਜਿਵੇਂ ਸਰ ਨੇ ਦੱਸਿਆ ਕਿ ਸਿਰਫ ਲਾਉਣਾ ਹੀ ਇਕੱਲਾ ਸਫੀਸ਼ੀਐਂਟ ਨਹੀਂਗਾ, ਇਹਦੇ ਨਾਲ ਨਾਲ ਆਪਾਂ ਇਹਨਾਂ ਦੀ ਸ- ਅਹ ਸੁਰੱਖਿਆ ਵੀ ਕਰਨੀ ਹੈ, ਇਹਨਾਂ ਨੂੰ ਅੱਗੇ ਵਧਾਉਣਾ ਵੀ ਹੈ, ਇਹਨਾਂ ਦਾ ਪਾਲਣ ਪੋਸ਼ਣ, ਬੱਚਿਆਂ ਵਾਂਗੂ ਇਹਨਾਂ ਨੂੰ ਪਾਣੀ, ਇਹਨਾਂ ਦੀ ਕੇਅਰ ਕਰਨੀ ਹੈ ਆਪਾਂ। ਤੇ ਇਸ ਕਰਕੇ ਆਪਾਂ ਸਾਰੇ ਵੱਧ ਤੋਂ ਵੱਧ ਇਸ ਚੀਜ਼ ਨੂੰ ਅੱਗੇ ਕਰੀਏ, ਵੱਧ ਤੋਂ ਵੱਧ ਲਾਈਏ। ਆਮ ਲੋਕਾਂ ਨੂੰ ਇਹੀ ਅਪੀਲ ਹੈ ਜੀ ਦਰਖਤ ਵੀ ਲਾਓ, ਜਿੱਥੇ ਤੁਹਾਨੂੰ ਲੱਗਦਾ ਕਿ ਨੀਡ ਹੈ ਉੱਥੇ ਵੱਧ ਤੋਂ ਵੱਧ ਕਰੋ, ਉਹਨਾਂ ਨੂੰ ਉਹਨਾਂ ਦੀ ਸੁਰੱਖਿਆ ਵੀ ਕਰੋ, ਉਹਨਾਂ ਨੂੰ ਪਾਣੀ ਦਿਓ, ਸਭ ਕੁਝ ਕਰੋ। ਗੰਦ ਘੱਟ ਫੈਲਾਓ, ਅ, ਸੜਕ ਤੇ ਜਾਂਦੇ ਹੋਏ ਚੀਜ਼ਾਂ ਨਾ ਸੁੱਟੋ ਬਾਹਰ। ਆਪਦਾ ਇੱਕ ਤਰੀਕੇ ਨਾਲ, ਜੇ ਕਾਰ 'ਚ ਆਪਾਂ ਰਾਹ ਜਾਂਦੇ ਵਾਰੀ ਵਾਰੀ ਵੇਖਦੇ ਹਾਂ ਕਿ ਕੋਈ ਵੀ ਕਾਰ 'ਚੋਂ ਸ਼ੀਸ਼ਾ ਖੋਲ੍ਹਦਾ ਤੇ ਸਿੱਧਾ ਬਾਹਰ ਸਮਾਨ, ਉਹ ਉਹ ਚੀਜ਼ਾਂ ਨਾ ਕਰੋ। ਪੜ੍ਹਿਆ ਲਿਖਿਆਂ ਵਾਲੀ ਆਪਾਂ ਸੁਸਾਇਟੀ 'ਚੋਂ ਅੱਗੇ ਵੱਧ ਰਹੇ ਹਾਂ, ਡਿਵੈਲਪਿੰਗ ਨੇਸ਼ਨ ਹੈ, ਤੇ ਇਸ ਕਰਕੇ ਆਪਾਂ ਆਪਾਂ ਧਿਆਨ ਰੱਖਾਂਗੇ ਤਾਂ ਆਪਣਾ ਭਾਰਤ ਵੈਸੇ ਹੀ ਸਵੱਛ ਬਣ ਜਾਏਗਾ। ਇਹ ਆਮ ਲੋਕਾਂ ਨੂੰ ਅਪੀਲ ਹੈ।
ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਬਾਰ ਐਸੋਸੀਏਸ਼ਨ ਮਲੋਟ ਵੱਲੋਂ ਇਹ ਬਹੁਤ ਅੱਛਾ ਉਪਰਾਲਾ ਕੀਤਾ ਗਿਆ ਕਿ ਜੋ ਵਾਤਾਵਰਨ ਨੂੰ ਸੁਰੱਖਿਅਤ ਕਰਨ ਲਈ ਜਾਂ ਵਾਤਾਵਰਨ ਨੂੰ ਹੋਰ ਇੰਪਰੂਵ ਕਰਨ ਲਈ ਜੋ ਪਲਾਂਟੇਸ਼ਨ ਕਰਦੇ ਆ। ਰਾਦਰ then, ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਜਦੋਂ ਵੀ ਕੋਈ ਫੰਕਸ਼ਨ ਹੁੰਦਾ ਹੈ, ਕੁਝ ਵੀ ਹੁੰਦਾ, ਆਪਾਂ ਪਾਰਟੀਆਂ ਅਰੇਂਜ ਕਰਦੇ ਹਾਂ, ਕੋਈ ਹੋਰ ਅਰੇਂਜ ਕਰਦੇ ਹਾਂ, ਇਸ ਤਰ੍ਹਾਂ ਦਾ ਉਪਰਾਲਾ ਮੈਂ ਬਹੁਤ ਘੱਟ ਜਗ੍ਹਾ ਤੇ ਦੇਖਿਆ, ਬਟ ਮਲੋਟ ਐਸੋਸੀਏਸ਼ਨ ਵੱਲੋਂ ਹਰ ਵਾਰੀ ਮੈਂ ਦੇਖਦੀ ਹਾਂ ਕਿ ਕੋਈ ਪਾਰਟੀ ਹੋਵੇ, ਕੋਈ ਟਰਾਂਸਫਰਸ ਹੋਣ, ਕੁਝ ਵੀ ਹੋਵੇ, ਇਹ ਉਪਰਾਲਾ ਹਮੇਸ਼ਾ ਲਿੱਤਾ ਜਾਂਦਾ ਹੈ ਕਿ ਆਪਾਂ ਇੱਥੇ ਇੱਕ ਨਵਾਂ ਰੁੱਖ ਲਗਾਉਣਾ ਹੈ। ਇਹ ਮੈਨੂੰ ਲੱਗਦਾ ਕਿ ਹਮੇਸ਼ਾ ਜਿਸ ਤਰ੍ਹਾਂ ਆਪਣੇ ਕੋਈ ਵੀ ਓਕੇਜ਼ਨਸ ਹੁੰਦੇ ਆ, ਚਾਹੇ ਕਿਸੇ ਦਾ ਜਨਮ ਦਿਨ ਹੈ, ਕੋਈ ਦਿਹਾੜਾ ਹੈ, ਕੋਈ ਕੁਝ ਵੀ ਹੈ, ਘਰੇ ਫੰਕਸ਼ਨ ਹੈ, ਆਪਾਂ ਨੂੰ ਹਰ ਬੰਦਿਆਂ ਨੂੰ ਪਬਲਿਕ ਪਲੇਸ ਤੇ ਵੀ ਤੇ ਆਪਣੇ ਪ੍ਰਾਈਵੇਟ ਹਾਊਸਸ ਦੇ ਵਿੱਚ ਹਰ ਜਗ੍ਹਾ ਤੇ ਇੱਕ ਮੈਨੂੰ ਲੱਗਦਾ ਇਹ ਪ੍ਰਣ ਲੈਣਾ ਚਾਹੀਦਾ ਕਿ ਜੇ ਅੱਜ ਮੇਰਾ ਜਨਮ ਦਿਨ ਹੈ ਤਾਂ ਮੈਂ ਉਸ ਦਿਨ ਇੱਕ ਪਲਾਂਟੇਸ਼ਨ ਜ਼ਰੂਰ ਕਰਨੀ ਹੈ ਪਲਾਂਟ। ਤੇ ਫਿਰ ਉਹਦੀ ਜਿਸ ਤਰ੍ਹਾਂ ਆਪਾਂ ਆਪਣੇ ਘਰ 'ਚ ਬੱਚਿਆਂ ਨੂੰ ਉਹਦੀ ਪਾਲਣ ਪੋਸ਼ਣਾ ਕਰਦੇ ਹਾਂ, ਉਸ ਤਰ੍ਹਾਂ ਕਰਨੀ ਚਾਹੀਦੀ ਹੈ, because ਇਹ ਵੀ ਕੱਲ੍ਹ ਨੂੰ ਜਿਸ ਤਰ੍ਹਾਂ ਕਹਿੰਦੇ ਆ ਕਿ ਬੁਢਾਪੇ ਦੇ ਵਿੱਚ ਬੱਚੇ ਆਪਣੀ ਸੁਰੱਖਿਆ ਕਰਦੇ ਆ, ਆਪਣੇ ਲਈ ਛਾਂ ਬਣ ਕੇ ਖੜਦੇ ਆ, ਉਸ ਤਰ੍ਹਾਂ ਇਹ ਵੀ ਆਪਣੇ ਲਈ ਐਨਵਾਇਰਮੈਂਟ, ਜੇ ਆਪਣਾ ਐਨਵਾਇਰਮੈਂਟ ਅੱਛਾ ਹੋਊਗਾ ਤਾਂ ਆਪਣੀ ਹੈਲਥ ਅੱਛੀ ਰਹੂਗੀ। ਤਾਂ ਮੈਂ ਇਹੀ ਗੁਜ਼ਾਰਿਸ਼ ਕਰੂੰਗੀ ਕਿ ਸਾਰੇ ਵੱਧ ਤੋਂ ਵੱਧ ਜਿੰਨਾ ਇਹ ਉਪਰਾਲਾ ਲੈਣ ਤੇ ਰੁੱਖ ਵੱਧ ਤੋਂ ਵੱਧ ਲਗਾਉਣ। Thank you.